ਮਰਹੂਮ ਗ੍ਰਹਿ ਮੰਤਰੀ ਮਾਨਯੋਗ ਸਰਦਾਰ ਬੂਟਾ ਸਿੰਘ ਜੀ ਬਾਰੇ ਜੋ ਕਾਂਗਰਸ ਪੰਜਾਬ ਪ੍ਰਦੇਸ਼ ਕਮੇਟੀ ਦੇ ਸੂਬਾ ਪ੍ਰਧਾਨ ਸ਼੍ਰੀ ਰਾਜਾ ਬਰਿੰਗ ਜੀ ਅਮਰਿੰਦਰ ਸਿੰਘ ਬਰਾੜ ਸਾਹਿਬ ਵੱਲੋਂ ਜੋ ਅ ਅਪਾ ਦੀਸ਼ਵਦਾਵਲੀ ਵਰਤੀ ਗਈ ਆ ਜੋ ਆਸਮਾਨਜੁਲਕ ਸ਼ਬਦਾਵਲੀ ਵਰਤੀ ਗਈ ਆ ਉਹਨੂੰ ਲੈ ਕੇ ਅਸੀਂ ਸੂ ਮੱਤੋ ਲਿਆ ਸੀਗਾ ਔਰ ਉਹਦੇ ਤੇ ਅੱਜ ਉਹਨਾਂ ਦੀ ਪੇਸ਼ੀ ਸੀ ਨਿੱਜੀ ਤੌਰ ਤੇ ਅਸੀਂ ਰਾਜਾ ਬੜਿੰਗ ਜੀ ਨੂੰ ਇੱਥੇ ਪੇਸ਼ ਹੋਣ ਦਾ ਸਮਾਂ ਦਿੱਤਾ ਸੀ ਉਹਦੇ ਤੇ ਉਹਨਾਂ ਦੇ ਵਕੀਲ ਅਰਸ਼ਦੀਪ ਖੜਿਆਲ ਜੀ ਜੋ ਹੈ ਉਹ ਪੇਸ਼ ਹੋਏ ਆ ਉਹ ਸਾਨੂੰ ਇਹ ਪੱਤਰ ਦੇ ਕੇ ਗਏ ਆ ਕਿ ਉਹਨਾਂ ਉਹ ਚੋਣ ਜਾਬਤੇ ਤੋਂ ਬਾਅਦ ਉਹ ਚੋਣ ਜਿਹੜੀ ਬਾਈ ਇਲੈਕਸ਼ਨ ਜਿਹੜੀ ਤਰਨਤਾਰਨ ਹੋ ਰਹੀ ਆ ਉਸ ਤੋਂ ਬਾਅਦ ਉਹ ਪੇਸ਼ ਹੋਣਗੇ ਵਕੀਲ ਸਾਹਿਬ ਜਿਹੜੇ ਕਿ ਸਵੇਰੇ ਕਿਉਂਕਿ ਅੱਜ ਦੋ ਵਾਰੀ ਉਹਨਾਂ ਦੀ ਤਰੀਕ ਪਈ ਆ ਸਵੇਰੇ ਉਹ ਜਦੋਂ ਪੱਤਰ ਲੈ ਕੇ ਆਏ ਸੀ ਤੋਂ ਆਪਣੇ ਨਾਲ ਬਕਾਲਤਨਾਮਾ ਨਹੀਂ ਸੀ ਲੈ ਕੇ ਆਏ ਅਸੀਂ ਉਹਨਾਂ ਨੂੰ 3 ਵਜੇ ਦੂਜੀ ਸਮਾ ਦਿੱਤਾ ਸੀਗਾ ਪੇਸ਼ ਕਰਨ ਦਾ ਅੱਜ ਉਹ 3 ਵਜੇ ਆਪਣਾ ਬਕਾਲਤਨਾਮਾ ਲੈ ਕੇ ਵੀ ਪੇਸ਼ ਹੋਈ ਹੈ ਤੁਹਾਡੀ ਗੱਲ ਜੀ ਤੁਸੀਂ ਪੇਜ ਤੇ ਵੀ ਹੋਣੇ ਤੁਸੀਂ ਸੈਟੀਸਫਾਈ ਹੋਗੇ ਮਤਲਬ ਤੁਸੀਂ ਕਹਿੰਦੇ ਸੀ ਕਿ ਉਹਨਾਂ ਨੂੰ ਖੁਦ ਆਉਣ ਲਈ ਕਿਹਾ ਸੀ ਤਾਂ ਕੀ ਤੁਸੀਂ ਉਹਨਾਂ ਦੇ ਜਵਾਬ ਤੋਂ ਜਵਾਬ ਮੰਗਿਆ ਸੀ ਸੈਟੀਸਫਾਈ ਹੋ ਕਿ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਚੋਣਾਂ ਤੋਂ ਬਾਅਦ ਆਵਾਂਗੇ ਕਿਉਂਕਿ ਮਸਲਾ ਤਾਂ ਚੋਣਾਂ 'ਚ ਹੀ ਪੱਖਿਆ ਹੋਇਆ ਸੀ ਦੇਖੋ ਇਹ ਮਾਮਲਾ ਚੋਣਾਂ ਨਾਲ ਰਿਲੇਟਡ ਨਹੀਂ ਹੈਗਾ ਇਹ ਮਾਮਲਾ ਇੱਕ ਕਮਿਊਨਿਟੀ ਦੇ ਮਾਣ ਸਨਮਾਨ ਔਰ અપਮਾਨ ਦਾ ਮੁੱਦਾ ਹੈਗਾ ਆ ਚੋਣਾ ਤਾਂ ਆਉਂਦੀਆਂ ਆ ਜਾਂਦੀਆਂ ਆ ਲੇਕਿਨ ਚੋਣਾ ਦੇ ਵਿੱਚ ਕਿਉਂਕਿ ਸਮਾਂ ਚੋਣਾ ਦੇ ਸੀ ਜਦੋਂ ਇਹ ਸ਼ਬਦਾਵਲੀ ਵਰਤੀ ਗਈ ਹੈ ਸਰਦਾਰ ਬੂਟਾ ਸਿੰਘ ਜੀ ਬਾਰੇ ਔਰ ਉਹਨਾਂ ਨੂੰ ਦੇਖੋ ਇੰਨੇ ਪੜ੍ਹੇ ਲਿਖੇ ਸੀ 8 ਵਾਰ ਦੇ ਮੈਂਬਰ ਪਾਰਲੀਮੈਂਟ ਹੈ ਬੀਏ ਆਨਰਸ ਬੰਬੇ ਖਾਲਸਾ ਕਾਲਜ ਤੋਂ ਆ ਐਮਏ ਪੋਸਟ ਗ੍ਰੈਜੂਏਟ ਉੱਥੋਂ ਨੇ ਉਹਨਾਂ ਵੱਡੇ ਐਸਸੀ ਕਮਿਸ਼ਨ ਤੱਕ ਦੇ ਨੈਸ਼ਨਲ ਚੇਅਰਮੈਨ ਰਹੇ ਚੁੱਕੇ ਨੇ ਗਵਰਨਰ ਰਹੇ ਚੁੱਕੇ ਨੇ ਬਿਆਰ ਦੇ ਔਰ ਉਹਨਾਂ ਵਰੀ ਦਾ ਸ਼ਬਦਾਵਲੀ ਵਰਤਣੀ ਉਹ ਉਹ ਵੀ ਮੱਛਵੀ ਸਿੱਖ ਭਾਈਚਾਰੇ ਦਾ ਸ਼ਬਦਾਵਲੀ ਇਦਾਂ ਨਾਮ ਲੈ ਕੇ ਵਰਤੀ ਗਈਆਂ ਉਹਦੇ ਤੇ ਅਸੀਂ ਸੂ ਮੋਟੋ ਲਿਆ ਸੀ ਕਿਉਂਕਿ ਉਹਨਾਂ ਨੂੰ ਵਕੀਲ ਆਪਣਾ ਪੱਖ ਰੱਖਣ ਦਾ ਆਪਣੇ ਕੋਲੋਂ ਪੇਸ਼ੀ ਤੋਂ ਛੋਟ ਲੈਣ ਦਾ ਆਪਣਾ ਤਰੀਕ ਇਹਨਾਂ ਦਾ ਉਹਨਾਂ ਦਾ ਵੀ ਰਾਈਟ ਹੈਗਾ ਉਹਨੂੰ ਅਸੀਂ ਉਹਨੂੰ ਵਿਚਾਰਾਂਗੇ ਤੇ ਉਹਨੂੰ ਸਮਾਂ ਜਿਹਦਾ ਹੈ ਉਹ ਜ਼ਰੂਰ ਦੇ ਦੇ ਜਿਹੜੀ ਤੁਸੀਂ ਆਰ ਉਹਨੂੰ ਇੱਕ ਪੱਤਰ ਦੁਆਰਾ ਭੇਜਿਆ ਸੀਗਾ ਕਿ ਰਾਜਾ ਵੜਿਆਂ ਨੂੰ ਤੜੀ ਪਾਰ ਕਿਉਂ ਨਹੀਂ ਕੀਤਾ ਗਿਆ ਤਰਨ ਤਰਨ ਤੋਂ ਉਸ ਦਾ ਜਵਾਬ ਚੰਗੇ ਜਵਾਬ ਅਸੀਂ ਆਰਓ ਟਰਨਿੰਗ ਅਫੀਸਰ ਤਰਨਤਾਰ ਨੂੰ ਬੁਲਾਇਆ ਸੀ ਲੇਕਿਨ ਉਹ ਉਸ ਦਿਨ ਨਹੀਂ ਆਏ ਸੀ ਉਹਨਾਂ ਦੀ ਜਗ੍ਹਾ ਤੇ ਨੈਬਸੀਲਦਾਰ ਆਇਆ ਸੀ ਔਰ ਅਧੂਰੀ ਰਿਪੋਰਟ ਲੈ ਕੇ ਆਇਆ ਸੀ ਉਹਦੇ ਤੇ ਅਸੀਂ ਜਿਹੜਾ ਕਾਰਵਾਈ ਕਰਦੇ ਹੋਏ ਜਿਹੜੇ ਜ਼ਿਲ੍ਹਾ ਇਲੈਕਸ਼ਨ ਅਫੀਸਰ ਨੇ ਜਿਹਦੇ ਮੌਜੂਦਾ ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਅਸੀਂ ਇਹ ਰਿਪੋਰਟ ਜਿਹੜੀ ਉਹਨਾਂ ਕੋਲੋਂ ਮੰਗੀ ਸੀਗੀ ਉਹਨਾਂ ਦਾ ਸਾਡੇ ਕੋਲ ਬਕਾਇਦਾ ਮੇਲ ਦੇ ਮਾਧਿਅਮ ਤੋਂ ਇਹ ਉੱਤਰ ਆਇਆ ਉਹਨਾਂ ਨੇ ਬੇਨਤੀ ਕੀਤੀ ਹੈ ਸੇਵਾ ਵਿਖੇ ਮਾਨਯੋਗ ਚੇਅਰਮੈਨ ਲਿਖੇ ਔਰ ਬੇਨਤੀ ਉਹਨਾਂ ਨੇ ਲਿਖੀਆ ਬੇਨਤੀ ਦੇ ਵਿੱਚ ਉਹਨਾਂ ਨੇ ਸਮਾਂ ਇਹ ਮੰਗਿਆ ਆ ਕਿ ਸਾਨੂੰ 6 ਤਰੀਕ ਚੋਣਾ ਚੱਲ ਰਹੀਆਂ ਆ ਚੋਣਾ ਦੇ ਵਿੱਚ ਬਹੁਤ ਸਾਰੇ ਉਹਨਾਂ ਨੇ ਲਿਖਿਆ ਕੰਮਕਾਰ ਹੁੰਦੇ ਨੇ ਕਿਰਪਾ ਕਰਕੇ ਸਾਨੂੰ 6 ਤਰੀਕ ਦੀ ਛੋੜ ਦਿੱਤੀ ਜਾਵੇ ਉਹਨਾਂ ਦੀ ਬੇਨਤੀ ਨੂੰ ਜ਼ਿਲ੍ਹਾ ਇਲੈਕਸ਼ਨ ਅਫਸਰ ਕਮ ਡਿਪਟੀ ਕਮਿਸ਼ਨਰ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਅਸੀਂ ਜਿਹੜਾ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਜਿਹੜੀ ਅੱਜ ਚਿੱਠੀ ਜਾਰੀ ਕੀਤੀ ਆ ਉਹਨਾਂ ਨੂੰ 17 ਤਰੀਕ ਦਾ ਚੋਣ ਪ੍ਰਕਿਰਿਆ ਖਤਮ ਹੋਣ ਤੋਂ ਬਾਅਦ ਜਿਹੜਾ ਨੈਕਸਟ ਵਰਕਿੰਗ ਡੇ ਆ ਉਹ ਅਸੀਂ ਦਿੱਤਾ 17 ਨਵੰਬਰ ਪਰ ਜਿਹੜਾ ਚੋਣ ਪ੍ਰਕਿਰਿਆ ਤਹਾਂ ਤੁਸੀਂ ਤੜੀਪਾਰ ਕਰਨ ਦੀ ਗੱਲ ਕੀਤੀ ਰਾਜਾ ਬੜੇ ਨੂੰ ਫਿਰ ਕੀ ਉਹ ਕਾਰਵਾਈ ਨਾ ਹੋਣ ਤੋਂ ਤੁਸੀਂ ਸੰਤੁਸ਼ਟ ਹੋ ਇਹਦੇ ਵਿੱਚ ਅਸੀਂ ਇਹਨਾਂ ਕੋਲੋਂ ਇਹ ਮੋਰਲ ਕੋਡ ਆਫ ਕੰਡਕਟ ਕੀ ਕਹਿੰਦਾ ਆ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਮੈਨੂਅਲਸ ਨੇ ਚਾਹੇ ਉਹ ਕੈਂਡੀਡੇਟ ਲਈ ਨੇ ਚਾਹੇ ਉਹ ਆਫੀਸਰਸ ਦੇ ਲਈ ਨੇ ਉਹ ਸਾਰੇ ਮੈਨੂਅਲ ਮਗਵਾਏ ਆ ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਮੈਨੂਅਲ ਜਿਹੜੇ ਆ ਇਹ ਉਮੀਦਵਾਰਾਂ ਨੂੰ ਦਿੱਤੇ ਜਾਂਦੇ ਆ ਅਫਸਰਾਂ ਨੂੰ ਦਿੱਤੇ ਜਾਂਦੇ ਆ ਚੋਣ ਪ੍ਰਕਿਰਿਆ ਤੋਂ ਬਾਅਦ ਨਾਲ ਹੀ ਜਮ੍ਹਾਂ ਕਰਾ ਲੈ ਜਾਂਦੇ ਆ ਸੋ ਅਸੀਂ ਇਹ ਸਾਰੀ ਇਸ ਪ੍ਰਕਿਰਿਆ ਇਹਨਾਂ ਕੋਲੋਂ ਡਾਕੂਮੈਂਟ ਦੇ ਵਿੱਚ ਰੂਰਲ ਮੁੱਖਾ ਸਵੇਤ ਮੰਗੀ ਆ ਔਰ ਸਾਨੂੰ ਉਮੀਦ ਹੈ ਕਿ ਇਹ ਜਿਹੜਾ 17 ਤਰੀਕ ਨੂੰ ਸਾਡੇ ਕੋਲ ਸਾਰੇ ਡਾਕੂਮੈਂਟ ਹੋ ਗਏ ਇਹਦੇ ਚ ਅੱਜ ਦੀ ਡਿਵੈਲਪਮੈਂਟ ਅਸੀਂ ਇੱਕ ਨਵੀਂ ਡਿਵੈਲਪਮੈਂਟ ਦੇ ਵਿੱਚ ਇੱਕ ਕਮਿਸ਼ਨ ਬਰੋਇ ਕੀਤਾ ਗਿਆ ਆ ਕਿ ਐਸਐਸਪੀ ਕਪੂਰਥਲਾ ਜਿਨ੍ਹਾਂ ਨੇ ਰਾਜਾ ਬਣੇਤੀ ਉੱਤੇ ਐਸਸੀਐਸਟੀ ਐਕਟ ਨੂੰ ਫਰੇਮ ਕੀਤਾ ਆ ਔਰ ਬੀਐਨਐਸ ਦੀਆਂ ਕੁਝ ਤਰ੍ਹਾਂਾਂ ਲਗਾਈਆਂ ਨੇ ਇਹ ਤੋਂ ਬਾਅਦ ਦੀ ਜਿਹੜੀ ਕਾਰਵਾਈ ਉਹਨਾਂ ਨੇ ਕੀ ਕੀਤੀ ਅਗਲੇ 72 ਘੰਟਿਆਂ 'ਚ ਉਹਨਾਂ ਨੇ ਕਾਹ ਕਾਰਵਾਈ ਕੀਤੀ ਕਰਨਗੇ ਜਾਂ ਕੀਤੀ ਆ ਉਹਦੇ 'ਚ ਉਹ ਗ੍ਰਿਫਤਾਰੀ ਹੋ ਸਕਦੀ ਆ ਉਹਦੇ 'ਚ ਉਹ ਛਾਪੇਮਾਰੀ ਹੋ ਸਕਦੀ ਆ ਉਹਦੇ 'ਚ ਹੋਰ ਕਿਆ-ਕਿਆ ਕੀਤਾ ਉਹਨਾਂ ਨੇ ਉਹ ਸਾਰੀ ਰਿਪੋਰਟ ਅਸੀਂ 10 ਨਵੰਬਰ ਨੂੰ ਜਿਹੜਾ ਵਰਕਿੰਗ ਡੇ ਕੱਲ ਤੋਂ ਬਾਅਦ ਦਾ ਜਿਹੜਾ ਵਰਕਿੰਗ ਡੇ ਆ ਉਹਦੇ 'ਚ ਇਹ ਮੰਗੀ ਆ ਔਰ ਅਸੀਂ ਚਾਹੁੰਦੇ ਆ ਪੰਜਾਬ ਦੇ ਵਿੱਚ ਮਾਨ ਸਰਮਾਨ ਕਾਸਟ ਹੋਰਤੀਨ ਸੂਚੀ ਜਾਤੀ ਵਰਗਾਂ ਨਾਲ ਉਹਨਾਂ ਨੂੰ ਲੈ ਕੇ ਕੋਈ ਵੀ ਪੋਲੀਟੀਕਲ ਪਾਰਟੀ ਕੋਈ ਵੀ ਲੀਡਰ ਕੋਈ ਵੀ ਹੋਰ ਸਮਾਜਿਕ ਜੱਥੇਬੰਦੀ ਇਹੋ ਜਿਹਾ ਗਲਤ ਪ੍ਰਚਾਰ ਨਾ ਕਰੇ